ਸਨਮਾਨਯੋਗ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਥ ਨੂੰ ਸਾਜਿਆ, ਬੜੀਆਂ ਵੱਡੀਆਂ ਬਖਸ਼ਿਸ਼ਾਂ ਦਿੱਤੀਆਂ। ਇੱਥੋਂ ਤੱਕ ਕਹਿ ਦਿੱਤਾ, ਇਨ ਗਰੀਬ ਸਿੱਖਣ ਕੋ ਦੋ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਸਮਾਂ ਆਇਆ, ਹਜੂਰ ਦੇ ਬੋਲ ਪੂਰੇ ਹੋਏ, ਬਾਬਾ ਬੰਦਾ ਸਿੰਘ ਪੰਜਾਬ ਦੇ ਬਾਦਸ਼ਾਹ ਬਣੇ। ਉਹਨਾਂ ਨੇ ਬੇਜ਼ਮੀਨੇ ਲੋਕਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ, ਸਿੱਕੇ ਗੁਰੂ ਦੇ ਨਾਂ ਤੇ ਜਾਰੀ ਕੀਤੇ ਗਏ, ਮੋਹਰਾਂ ਗੁਰੂ ਦੇ ਨਾਂ ਤੇ ਜਾਰੀ ਕੀਤੀਆਂ ਗਈਆਂ, ਖਾਲਸਾ ਰਾਜ ਚੱਲ ਰਹੇ। ਆਖਰ ਕੋਈ ਲਾਲਚੀ ਲੋਕਾਂ ਨੇ ਬੰਦਾ ਸਿੰਘ ਦਾ ਸਾਥ ਛੱਡਿਆ, ਲਾਹੌਰ ਦਰਬਾਰ ਜਾ ਕੇ ਨੌਕਰੀ ਕਰ ਲਈ, ਸ਼ਕਤੀ ਘਟ ਗਈ। ਜਿਸ ਘਰ 'ਚ ਫੁੱਟ ਪੈ ਜਾਵੇ ਘਰ ਬਰਬਾਦ ਹੋ ਜਾਂਦੇ ਨੇ, ਜਿਹਨਾਂ ਕੌਮਾਂ 'ਚ ਫੁੱਟ ਪੈ ਜਾਵੇ ਕੌਮਾਂ ਬਰਬਾਦ ਹੋ ਜਾਂਦੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਗਰਦਾਸ ਸਿੰਘ ਦੀ ਕੱਚੀ ਹਵੇਲੀ ਤੇ ਲੜਦਾ ਹੋਇਆ ਆਖਰ ਜ਼ਕਰੀਆ ਖਾਨ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਬੰਨ੍ਹ ਕੇ ਬਾਬਾ ਬੰਦਾ ਸਿੰਘ ਦੇ ਸਾਥੀਆਂ ਨੂੰ ਦਿੱਲੀ ਲਿਜਾਇਆ ਗਿਆ। 27 ਫਰਵਰੀ 1716 ਬਾਬਾ ਬੰਦਾ ਸਿੰਘ ਬਹਾਦਰ ਬੱਧੇ ਹੱਥ ਜੰਜੀਰਾਂ ਦੇ ਨਾਲ ਦਿੱਲੀ ਦਰਬਾਰ ਜਾ ਕੇ ਇਉਂ ਪੇਸ਼ ਕੀਤਾ ਗਿਆ ਜੀ।
ਪਹੁੰਚੇ ਦਿੱਲੀ ਵਿੱਚ ਜਾ ਕਲਗੀਧਰ ਜਾਏ। ਪੈਰਾਂ ਅੰਦਰ ਬੇੜੀਆਂ, ਬੇੜੀਆਂ ਗਲ ਤੌਕ ਸਜਾਏ।
ਆਏ। ਜਿਨ੍ਹਾਂ ਗਲ ਵਿੱਚ ਜੰਗ ਦੇ ਸੀ ਖਾਨ ਨਿਵਾਏ। ਜਿਨ੍ਹਾਂ ਗਲ ਵਿੱਚ ਜੰਗ ਦੇ ਸੀ ਖਾਨ ਨਿਵਾਏ, ਅੱਜ ਉਹ ਭੁੱਖੇ ਸ਼ੇਰ ਨੇ ਫੜ ਪਿੰਜਰੇ ਪਾਏ। ਅੱਜ ਉਹ ਭੁੱਖੇ ਸ਼ੇਰ ਨੇ ਫੜ ਪਿੰਜਰੇ ਪਾਏ। ਨਾਂ ਸੁਣ ਕੇ ਜਿਸ ਬਲੀ ਦਾ ਕਿਆ ਸ਼ਾਹ ਘਬਰਾਏ। ਨਾਂ ਸੁਣ ਕੇ ਜਿਸ ਬਲੀ ਦਾ ਕਿਆ ਸ਼ਾਹ ਘਬਰਾਏ। ਵੇਖਣ ਉਸ ਜਵਾਨ ਨੂੰ, ਜਵਾਨ ਨੂੰ ਸਭ ਲੋਕੀ ਆਏ, ਸਭ ਲੋਕੀ ਆਏ ਹੋ।